ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ। ਵਾਹਿਗੁਰੂ ਜੀ, ਅਸੀਂ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਆਏ ਹੋਏ ਸੀਗੇ ਔਰ ਦੇਖੋ ਕਿੰਨੀ ਸ਼ਰਧਾ ਦੇ ਨਾਲ ਵੀਰ ਹੋਰੀ ਸੇਵਾ ਕਰ ਰਹੇ ਆ। ਔਰ ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਹ ਸਰਫ ਆ ਇਸ ਟਾਈਮ ਪਾਈਪ ਦੇ ਵਿੱਚ ਆ ਰਹੀ। ਇਹ ਜਿਸ ਤਰ੍ਹਾਂ ਕਿ ਇੱਧਰ ਨਾ ਗੱਡੀ ਖੜੀ ਆ ਕਾਰ ਸੇਵਾ ਵਾਲੇ ਬਾਬਾ ਜੀ ਦੀ, ਔਰ ਮੈਂ ਤੁਹਾਨੂੰ ਦਿਖਾਉਂਦਾ ਕਿ ਇਹ ਸਰਫ ਆ ਰਹੀ ਹੈ ਨਾ ਵੀ, ਮਤਲਬ ਹੁਣ ਵਧੀਆ ਤਰੀਕੇ ਦੇ ਨਾਲ ਇਹ ਜਿਹੜਾ ਫਰਸ਼ ਆ, ਮਤਲਬ ਜਿਹੜੀਆਂ ਇਹ ਟਾਈਲਾਂ ਲੱਗੀਆਂ ਹੋਈਆਂ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਜਾਣਗੀਆਂ, ਕਿਉਂਕਿ ਇੱਕ ਪਾਸੇ ਸਰਫ ਦਾ ਪ੍ਰੈਸ਼ਰ ਵੱਜ ਰਿਹਾ, ਉਹ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਤੇ ਇੱਧਰ ਮੈਨੂੰ ਲੱਗਦਾ ਸ਼ਾਇਦ ਵੀਰ ਇੱਧਰ ਵੀ ਸਰਫ ਦਾ ਪ੍ਰੈਸ਼ਰ ਵੱਜ ਰਿਹਾ। ਇਹ ਵੀਰ ਹੋਰੀ ਸਰਫ ਦਾ ਪ੍ਰੈਸ਼ਰ ਆ ਰਿਹਾ। ਇਹ ਆ ਕਿੱਥੋਂ ਰਿਹਾ, ਤੁਹਾਨੂੰ ਮੈਂ ਦਿਖਾਉਂਦਾ। ਦੇਖੋ, ਮਿੰਟੋ ਮਿੰਟ ਕੰਮ ਹੋ ਜਾਣਾ, ਮਿੰਟੋ ਮਿੰਟ ਹੀ ਐਨ ਵਧੀਆ। ਇਹ ਸਾਰਾ ਜਿਹੜਾ ਰਸਤਾ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਤੋਂ ਬਿਲਕੁਲ ਠੰਡਾ ਬੁਰਜ ਗੁਰਦੁਆਰਾ ਸਾਹਿਬ ਕੰਨੀ ਆਉਂਦਾ ਨਾ, ਇਹ ਰਸਤਾ ਦੇਖੋ ਮਿੰਟੋ ਮਿੰਟ ਸਾਫ਼ ਹੋ ਜਾਣਾ ਬਿਲਕੁਲ, ਕਿਉਂਕਿ ਟੈਕਨੋਲੋਜੀ ਵੀ ਆ। ਤੁਹਾਨੂੰ ਮੈਂ ਟੈਕਨੋਲੋਜੀ ਦਿਖਾਉਂਦਾ। ਔਰ ਸਾਰੇ ਭੈਣ ਭਰਾਵਾਂ ਨੇ ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਕਮੈਂਟ ਜ਼ਰੂਰ ਕਰਨਾ। ਆਹ ਦੇਖੋ, ਇਹ ਹੈਗੀ ਟੈਕਨੋਲੋਜੀ, ਇਹਦੇ ਵਿੱਚ ਸਰਫ ਪਾਇਆ ਹੋਇਆ, ਇੱਧਰ ਪਾਣੀ ਆ, ਤੇ ਆਹ ਜਿਹੜਾ ਸਿਸਟਮ ਆ ਸਾਰਾ ਇਹਦੇ ਨਾਲ ਚੱਲ ਰਿਹਾ। ਔਰ ਦੇਖੋ ਪ੍ਰੈਸ਼ਰ ਦੇਖੋ ਕਿੰਨਾ, ਆਹ ਦੇਖੋ ਕਿਵੇਂ ਬਿਲਕੁਲ ਐਨ ਜੋ ਵੀ ਜਿਸ ਤਰ੍ਹਾਂ ਕੀ ਆ ਧੂੜ ਆ ਸਾਰੀ ਹੈ ਨਾ, ਤੇ ਇਹ ਸਾਰਾ ਬਿਲਕੁਲ ਸਾਫ਼ ਕਰ ਦੂਗਾ ਇਸ ਟਾਈਮ। ਦੇਖੋ ਅਸੀਂ ਕਿੰਨੀ ਸਪੀਡ ਦੇ ਨਾਲ ਆ। ਔਰ ਦੇਖੋ ਨੌਜਵਾਨ ਭਰਾ ਸਾਡੇ ਬੜੇ ਸੇਵਾ ਕਰਨ ਲੱਗੇ ਹੋਏ ਨੇ। ਵੀਰੋ, ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਹੈ ਕਿ ਜਿੱਥੇ ਕਿ ਹੋਰ ਬਹੁਤ ਸਾਰੀਆਂ ਵਲੌਗਿੰਗ ਹੁੰਦੀਆਂ, ਵੀਡੀਓ ਬਣਾਉਂਦੇ ਆ ਲੋਕ, ਤੇ ਜਦੋਂ ਕਿ ਸੰਗਤ ਸੇਵਾ ਕਰਦੀ ਹੈ, ਨੌਜਵਾਨ ਸਾਡੇ ਸੇਵਾ ਕਰਦੇ ਨੇ, ਸੇਵਾ ਵੱਲ ਲੱਗ ਰਹੇ ਨੇ ਨਾ, ਤਾਂ ਫਿਰ ਸਾਡਾ ਆਟੋਮੈਟਿਕ ਦਿਲ ਕਰਦਾ ਕਿ ਯਾਰ ਇੱਧਰ ਵੀ ਕੈਮਰਾ ਕਿਉਂ ਨਾ ਘੁਮਾਇਆ ਜਾਵੇ, ਹਨਾ। ਸੋ ਇਹ ਗੱਲ ਹੁੰਦੀ ਆ। ਇਹ ਦੇਖੋ ਬਹੁਤ ਵਧੀਆ ਤਰੀਕੇ ਨਾਲ ਆਹ ਸਾਰਾ ਦੇਖੋ ਇਹ ਸਿਸਟਮ ਆ ਬਿਲਕੁਲ, ਆਹ ਪਾਈਪ ਆ, ਪਾਈਪ ਦੇ ਥਰੂ ਸਾਰਾ ਚੱਲ ਰਿਹਾ ਹੈ। ਔਰ ਪਿੱਛੇ ਤੋਂ ਦੇਖੋ ਬਿਲਕੁਲ ਕੰਪਲੀਟ ਹੋ ਗਿਆ, ਤੁਹਾਨੂੰ ਮੈਂ ਦਿਖਾਉਂਦਾ। ਇਸ ਟਾਈਮ ਗੁਰਦੁਆਰਾ ਸ੍ਰੀ ਫ਼ਤਹਿਗੜ੍ਹ ਸਾਹਿਬ ਸੀਗੇ ਅਸੀਂ। ਆਹ ਦੇਖੋ ਪਿੱਛੋਂ ਐਨ ਬਿਲਕੁਲ ਸਾਫ਼ ਹੋ ਗਿਆ। ਆਹ ਦੇਖੋ ਕਿੱਥੇ ਤੋਂ ਲੱਗੀ ਸੀਗੀ ਸੰਗਤ ਸੇਵਾ ਕਰਨ, ਉਹ ਪਿੱਛੇ ਤੋਂ, ਔਰ ਆਹ ਦੇਖੋ ਐਨ ਬਿਲਕੁਲ ਇਹ ਰਸਤਾ ਜਿਹੜਾ ਸੰਗਤ ਦੀ ਲਈ ਐਨ ਬਿਲਕੁਲ ਸਾਫ਼ ਕਰ ਦਿੱਤਾ ਗਿਆ। ਸੋ ਸਾਰੇ ਭੈਣ ਭਰਾਵਾਂ ਨੇ ਸਤਨਾਮ ਸ੍ਰੀ ਵਾਹਿਗੁਰੂ ਜੀ ਦਾ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ, ਫ਼ਤਹਿਗੜ੍ਹ ਸਾਹਿਬ।